ਲੈ ਵੀ ਰੁਪਵਿੰਦਰ, ਜੇ ਦੋ ਬੋਲ ਪੁਆਧੀ ਮਾ ਸੁਣਾ ਦੇ ਨਾ, ਸਵਾਦ ਆ ਜੀ ਬਾਤ ਦਾ।
ਲੈ ਸੁਣ ਬਾਤ ਫਿਰ ਆਪਣੀ ਬੋਲੀ ਕੀ। ਫਿਰ ਗੌਰ ਗੈਲ ਸੁਣੀ ਬਾਤ ਮਾਰੀ ਬੋਲੀ ਕੀ, ਮਾਝਾ ਮਾਲਵਾ ਦੁਆਬੇ ਤੇ ਨਿਆਰੀ ਬੋਲੀ ਕੀ।
ਹੂੰ। ਹੂੰ।
ਬਹੁਤੇ ਸ਼ਬਦ ਥਾਰਾ ਮਾਰਾ ਗੈਲ ਗੈਲ ਬੋਲਦੇ, ਸਿੱਧੇ ਜਿਹੇ ਬੰਦੇ ਸਿੱਧੀ ਬਾਤ ਬੋਲਦੇ।
ਹੂੰ। ਹੂੰ।
ਸਿੱਧਰੇ ਜਿਹੇ ਦਿਲਾਂ ਦੇ ਵਿੱਚ ਮੈਲ ਕੋਈ ਨਾ, ਬੈਰ ਈਰਖਾ ਇਹਨਾਂ ਨੂੰ ਕਿਸੇ ਗੈਲ ਕੋਈ ਨਾ।
ਹੂੰ।
ਚੜ੍ਹਦੇ ਪੰਜਾਬ ਤੋਂ ਲਹਿੰਦੇ ਤਾਈਂ ਬੋਲਦੇ, ਬਾਤ ਬਾਤ ਮਾਏ ਬਾਈ ਬਾਈ ਬੋਲਦੇ।
ਹੂੰ। ਬਾਈ ਬਾਈ ਬੋਲਦੇ।
ਗੁੱਸੇ ਵਿੱਚ ਬੰਦੇ ਨੂੰ ਬਿੱਜੂ ਦੇ ਜਨੌਰ ਬੋਲਦੇ, ਪਿਤਾ ਦਸ਼ਮੇਸ਼ ਦੇ ਨਾਨਕੇ ਨਖਨੌਰ ਬੋਲਦੇ।
ਹੂੰ। ਹੂੰ।
ਧਰਤੀ ਸ਼ਹੀਦਾਂ ਦੀ ਰਾਜਨੀਤੀ ਮਾ ਚਿੰਡੀ ਗਈ, ਵੰਡ ਕੇ ਦੌਰਾਨ ਪੰਜਾਬ ਹਰਿਆਣੇ ਮਾ ਵੰਡੀ ਗਈ।
ਹੂੰ। ਸਹੀ ਬਾਤ ਹੈ।
ਕਦੇ ਵੀ ਜ਼ਿਕਰ ਨਾ ਹੋਇਆ ਕਿਸੇ ਵੀ ਕਿਤਾਬ ਗਾਣੇ ਮਾ, ਕੈਥਲ ਕੁਰੂਕਸ਼ੇਤਰ ਤੱਕ ਪੁਆਧ ਹਰਿਆਣੇ ਮਾ।
ਹਾਂ। ਵਾਕਈ ਸਹੀ ਗੱਲ ਆ।
ਲਹਿਦੀ ਜਿਹੀ ਬੋਲੀ ਲਹਿਦੇ ਰੰਗ ਮਿੱਤਰੋ, ਪੁਆਧ ਵੀ ਪੰਜਾਬ ਦਾ ਹੀ ਅੰਗ ਮਿੱਤਰੋ।
ਹਾਂ। ਅੰਗ ਮਿੱਤਰੋ।
ਕਿਤੇ ਵੀ ਨਾ ਘੱਟ ਕਿਸੇ ਖਾਸ ਪੱਖ ਤੋਂ, ਅੰਟਾਲ ਨੂੰ ਮਾਣ ਜਿਹਾ ਹੋਵੇ ਇਤਿਹਾਸ ਪੱਖ ਤੋਂ।
ਹਾਂ। ਹਾਂ।
ਇਤਿਹਾਸ ਵਿੱਚ ਡੂੰਘੀ ਇਹਦੀ ਥਾਂ ਮਿੱਤਰੋ, ਵੱਧ ਸ਼ਹੀਦਾਂ 'ਚ ਪੰਜੋਖਰੇ ਦਾ ਨਾਂ ਮਿੱਤਰੋ।
ਹਾਂ। ਹਾਂ।
ਮੁੰਡੇ ਨੂੰ ਛੋਕਰਾ, ਵਹੁਟੀ ਨੂੰ ਇਹ ਬਹੂ ਬੋਲਦੇ, ਪਸੀਨੇ ਨੂੰ ਮੁੜਕਾ, ਖੂਨ ਨੂੰ ਇਹ ਲਹੂ ਬੋਲਦੇ।
ਹੂੰ। ਲਹੂ ਬੋਲਦੇ।
ਕੱਲਾ ਮਾਝਾ ਮਾਲਵਾ ਦੁਆਬਾ ਕਹਿ ਆਉਂਦਾ ਨਹੀਂ ਸਵਾਦ ਮਿੱਤਰੋ, ਚੌਥਾ ਥੰਮ ਪੰਜਾਬ ਦਾ ਪੁਆਧ ਮਿੱਤਰੋ।
ਹੂੰ। ਪੁਆਧ ਮਿੱਤਰੋ।
ਪੰਜ ਦਰਿਆ ਰਾਵੀ ਬਿਆਸ ਝੇਲਮ ਸਤਲੁਜ ਚਨਾਬ ਬੋਲਦੇ, ਇਹ ਸੋਹਣੇ ਮੇਰੇ ਦੇਸ਼ ਨੂੰ ਪੰਜਾਬ ਬੋਲਦੇ।
ਹਾਂ। ਕਿਆ ਬਾਤ ਹੈ, ਕਿਆ ਬਾਤ ਹੈ ਜੀ, ਸਵਾਦ।